ਪੀਆਰਟੀਸੀ ਦੇ ਨੌਕਰੀ ਤੋਂ ਉਤਾਰੇ ਗਏ ਮੁਲਾਜ਼ਮਾਰੀਆਂ ਮੰਗਾ ਨੂੰ ਲੈ ਕੇ ਪੀਆਰਟੀਸੀ ਯੂਨੀਅਨ ਆਜ਼ਾਦ ਵੱਲੋਂ ਪਰਮੀ ਮੀਟਿੰਗ ਕੀਤੀ ਗਈ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਖਿਲਾਫ ਨਾਰੇਬਾਜ਼ੀ ਕਰਦੇ ਆਂ ਰੈਲੀ ਵੀ ਕੱਢੀ ਗਈ। ਇਹਨਾਂ ਮੁਲਾਜ਼ਮਾਰਾਂ ਦਾ ਕਹਿਣਾ ਹੈ ਕਿ ਪੀਆਰਟੀਸੀ ਮੈਨੇਜਮੈਂਟ ਵੱਲੋਂ ਮੁਲਾਜ਼ਮਾਂ ਨੂੰ ਜਾਣਬੁੱਝ ਕੇ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਨੌਕਰੀ ਤੋਂ ਉਤਾਰ ਦਿੱਤਾ ਗਿਆ ਹੈ ਜਿਸ ਕਰਕੇ ਉਹ ਵਿਰੋਧ ਪ੍ਰਦਰਸ਼ਨ ਕਰ ਰਹੇ ਹਨ। ਮਾਮਲਾ ਸਾਡਾ ਇਹ ਹੈ ਜੀ ਸਾਡੇ ਸਾਥੀ ਮੰਨ ਲਓ ਕੋਈ ਰਿਪੋਰਟਾਂ ਵਾਲੇ ਬਲੈਕਲਿਸਟ ਕੀਤੇ ਬੰਦੇ ਜਾਂ ਸਾਡੇ ਹਾਈ ਕੋਰਟ ਤੋਂ ਮਾਰਜੋਗ ਹਾਈ ਕੋਰਟ ਤੋਂ ਕੇਸ ਜਿੱਤ ਚੁੱਕੇ ਬੰਦੇ ਆ ਜਿਹੜੇ ਉਹ ਵੀ ਰਹਿੰਦੇ ਆ ਡਿਊਟੀ ਪੈਨ ਕਿੰਨੇ ਹੋ 3 ਸਾਲ ਹੋ ਗਏ ਲਗਾਤਾਰ ਮੈਨੇਜਮੈਂਟ ਲਾਰੇ ਲਾ ਰਹੀ ਹੈ ਉਹਨਾਂ ਨੂੰ ਡਿਊਟੀ ਤੇ ਨਹੀਂ ਪਾ ਰਹੀ ਜਿਹੜੇ ਬੰਦੇ ਇਹ ਗਲਤ ਕੰਡੀਸ਼ਨਾਂ ਲਾ ਕੇ ਸਾਡੇ ਸਾਥੀਆਂ ਦੇਖ ਲਓ ਕਿੰਨੇ ਖੜੇ ਨੇ ਇਹ ਸਾਰੇ ਅਪੀਲ ਰਿਜੈਕਟਾਂ ਵਾਲੇ ਆ ਕਿਸੇ ਦੀ 10 ਰੁਪਏ ਦੀ ਰਿਪੋਰਟ ਆ ਕਿਸੇ ਦੀ 20 ਰੁਪਏ ਦੀ ਰਿਪੋਰਟ ਆ ਤੇ ਸਰਕਾਰ ਨੇ ਇਹ ਮੰਗ ਮੰਨੀ ਹੋਈ ਆ ਜੀ ਵੀ ਅਸੀਂ ਸਾਰੇ ਸਾਥੀਆਂ ਨੂੰ ਇੱਕ ਮੌਕਾ ਦੇਣਾ ਹੈ ਪਰ ਉਹ ਦੇ ਨਹੀਂ ਰਹੇ ਨਵੀਂ ਭਰਤੀ ਕਰ ਰਹੇ ਆ ਹੁਣ ਅਸੀਂ ਅੱਜ ਇਹ ਮੀਟਿੰਗ ਇੱਥੇ ਬਠਿੰਡਾ ਦੇ ਵਿੱਚ ਸੂਬਾ ਪੱਤਰੀ ਮੀਟਿੰਗ ਕੀਤੀ ਹੈ ਸਾਡੇ ਸੂਬਾ ਪ੍ਰਧਾਨ ਜਸਮੀਰ ਸਿੰਘ ਜੀ ਦੇ ਕੈਂਟ ਤੇ ਇਹ ਮੀਟਿੰਗ ਹੋਈ ਹੈ ਜੀ ਹੁਣ ਅਸੀਂ ਅਗਲੇ ਪ੍ਰੋਗਰਾਮ ਲੀਕਾਂਗੇ ਜੀ ਅਸੀਂ ਇਹ ਮੈਨੇਜਮੈਂਟ ਨੂੰ ਚੇਤਾਵਨੀ ਦਿੰਦੇ ਆ ਵੀ ਸਾਡੇ ਜਿਹੜੇ ਸਾਥੀ ਨੇ ਇਹ ਸਾਰੇ ਜਿਹੜੇ ਪੀ ਰਿਜੈਕਟਾਂ ਵਾਲੇ ਆ ਜਾਂ ਹਾਈ ਕੋਰਟ ਵਾਲੇ ਆ ਜਿੰਨੇ ਵੀ ਆ ਨਵੀਂ ਭਰਤੀ ਕਰਨ ਤੋਂ ਪਹਿਲਾਂ ਇਹਨਾਂ ਸਾਥੀਆਂ ਨੂੰ ਪਾਇਆ ਜਾਵੇ ਤਨੇ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣਾ ਕੁਛ ਨਰਚ ਬਟਾ ਲੈ ਸਰਕਾਰ ਦੀ ਤਾਂ ਜੀ ਭੁਮਿਕਾ ਸਰਕਾਰ ਤਾਂ ਝੂਠ ਮਾਰ ਰਹੀ ਹੈ ਗੱਪ ਮਾਰ ਰਹੀ ਹੈ ਅਸੀਂ ਇੰਨੀਆਂ ਨੌਕਰੀਆਂ ਦਿੱਤੀਆਂ ਸਾਨੂੰ ਤਾਂ 20 ਸਾਲ ਹੋ ਗਏ ਸਾਨੂੰ ਤਾਂ ਪੱਕਾ ਕੀਤਾ ਨਹੀਂ ਜੀ ਅਸੀਂ ਹਾਈ ਕੋਰਟ ਚ ਕੇਸ ਵੀ ਜਿੱਤ ਗਏ ਸਾਡੇ ਪ੍ਰਧਾਨ ਜੀ ਵੀ ਜਿੱਤੇ ਹੋਏ ਨੇ ਜਿੱਤੇ ਸਾਨੂੰ ਤਾਂ ਉਹਨਾਂ ਨੂੰ ਨਹੀਂ ਇਹਨਾਂ ਨੇ ਡਿਊਟੀ ਤੇ ਪਾਇਆ ਪੱਕੀ ਭਰਤੀ ਇਹਨਾਂ ਨੇ ਕਿਹੜੀ ਇਹ ਤਾਂ ਝੂਠ ਮਾਰ ਰਹੇ ਜੀ ਸਭ 2000 ਤੱਕ ਰਹਿੰਦੇ ਆ ਕੁਝ ਵਰਕਰ ਰਿਪੋਰਟਾਂ ਵਾਲੇ ਆ ਜਿਹੜਾ ਨੇ ੱੱਕੇ ਨਾਲ ਰਿਪੋਰਟ ਕਰਕੇ ਜ ਨਹੀਂ ਜ਼ਬਰਦਸਤੀ ਰਿਪੋਰਟ ਕਰਕੇ ਜਿਨ੍ਹਾਂ ਨੂੰ ਬਾਹਰ ਖੜ੍ਹਾ ਹੋਇਆ ਹੈ ਔਰ ਅਪੀਲਾ ਰਿਜੈਕਟ ਨੇ ਉਹਨਾਂ ਨੂੰ ਡਿਊਟੀ ਤੇ ਪਾਉਣ ਦਾ ਤੇ ਜੇ ਇਹ ਸਰਕਾਰ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਸਰਕਾਰ ਦਾ ਅੰਤਰ ਦੇਖਣਾ ਵੀ ਅੰਤਰ ਹੈਗਾ ਇਹਨਾਂ ਦਾ ਜੇ ਨਹੀਂ ਹੈ ਅਸੀਂ ਤਾਂ ਲੜਨ ਵਾਸਤੇ ਤਿਆਰ ਅਸੀਂ ਟਾਈਮ ਦੇ ਰਹੇ ਹਾਂ ਸਰਕਾਰ ਨੂੰ ਜੇ ਨਹੀਂ ਟਾਈਮ ਤੇ ਸਰਕਾਰ ਨੇ ਨਹੀਂ ਮੰਨਣਾ ਤਾਂ ਫਿਰ ਲੜਨੇ ਆ ਸਾਡੇ ਮਜਬੂਰੀ ਬਦਲਾ ਉਹਨੂੰ ਕਿਵੇਂ ਦੇਖਦੇ ਹੋ ਕਹਿੰਦੇ ਸੀ ਬਦਲਾ ਹੋਊਗਾ ਜਦੋਂ ਸਾਡੀ ਸਰਕਾਰ ਬਣੂਗੀ ਦੇਖੋ ਬਦਲਾ ਤਾਂ ਇਸ ਤਰ੍ਹਾਂ ਹੈ ਜੀ ਬਦਲਾ ਜੇ ਕਰਿਆ ਹੋਇਆ ਦਿਖੂਗਾ ਤਾਂ ਹੀ ਆਪਾਂ ਕਹਿ ਸਕਦੇ ਹਾਂ ਬਦਲਾ ਤਾਂ ਤਾਂ ਕਹਾਂਗੇ ਜੇ ਸਾਡੇ ਅਸੀਂ ਤਾਂ ਕੰਮ ਕਰਨ ਵਾਲੇ ਆ ਸਾਡੇ ਵਰਕਰ ਜਿਹੜਾ ਅਜੇ ਬਾਹਰ ਬੈਠਿਆ ਹੈ ਜਿਨ੍ਹਾਂ ਦੀ ਧੱਕੇ ਨਾਲ ਰਪੋਟਾ ਕਰ ਕਰਕੇ ਬਾਹਰ ਕੱਢੇ ਗਏ ਆ ਔਰ ਆਉਣ ਵਾਲੀ ਜਿਹੜੀ 20 ਤਰੀਕ ਨੂੰ ਇੱਕ ਇੰਡੀਆ ਲੈਵਲ ਤੇ ਹੜਤਾਲ ਹੋਣ ਜਾ ਰਹੀ ਆ ਉਸ ਦੇ ਵਿੱਚ ਅਸੀਂ ਬਰਾਬਰ ਹਿੱਸੇਦਾਰ ਹੋਵਾਂਗੇ ਹੜਤਾਲ ਕਰਾਂਗੇ 20 ਮਈ ਨੂੰ ਆਲ ਇੰਡੀਆ ਦੀ ਹੜਤਾਲ ਆ ਉਹਦੇ ਵਿੱਚ ਵੀ ਅਸੀਂ ਸਾਡੀ ਹੜਤਾਲ ਪੱਕੀ ਹੋ ਗਈ ਆ ਅਜਾ ਜਿੱਥੇ ਬੰਦੀ ਹੈ ਇਹਨਾਂ ਨੇ ਤਾਂ ਕਿਹਾ ਸੀ ਜੇ ਸਾਡੀ ਸਰਕਾਰ ਜੇ ਆਉਂਦੀ ਆ ਸਟਾ ਹਰਾਪੇ ਨੂੰ ਪਹਿਲਾਂ ਕੱਚੇ ਘਰਾਂ ਨੂੰ ਪੱਕੇ ਕਰਨ। ਅਸੀਂ ਤਾਂ ਦੇਖੋ ਦੋ ਚੀਜ਼ਾਂ ਨੇ ਜੀ ਇਹਦੇ 'ਚ। ਜੇ ਉਹ ਚਲਾ ਦੇਣ ਤਾਂ ਵਧੀਆ ਗੱਲਾਂ ਨਹੀਂ। ਦੂਜੀ ਸਰਕਾਰਾਂ ਦਾ ਹਾਲ ਹੋਇਆ ਇਹਨਾਂ ਦਾ ਉਹੀ ਹੋ ਜਾਣਾ। ਹੁਣ ਲੋਕਾਂ ਨੇ ਚੋਣ ਤਾਂ ਲੋਕਾਂ ਨੇ ਕਰਨੀਆਂ ਜੀ। ਜੇ ਲੋਕਾਂ ਨੂੰ ਫਰਕ ਦਿਖਿਆ। ਫਰਕ ਪਾਣਗੇ ਤਾਂ ਵਧੀਆ ਗੱਲਾਂ ਨਹੀਂ ਪਾਣਗੇ ਜਿੱਥੇ ਦੂਜੇ ਨੇ ਉੱਥੇ ਇਹ ਚਲੇ ਜਾਣਗੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ 'ਚ ਜਿਹੜਾ ਮੁਲਾਜ਼ਮਾ ਦਾ ਬਹੁਤ ਵੱਡਾ ਯੋਗਦਾਨ ਸੀ ਇੱਥੋਂ ਤੱਕ ਬਠਿੰਡੇ ਵਾਲਿਆਂ ਨੇ ਤਾਂ ਲੱਡੂ ਵੀ ਵੰਡੇ ਸੀ। ਦੇਖੋ ਜੀ ਜਿਹੜੀ ਤੁਸੀਂ ਗੱਲ ਕਰ ਰਹੇ ਆ ਅਸੀਂ ਖੁਦ ਆਪ ਆਜ਼ਾਦ ਜਥੇਬੰਦੀ ਨੇ ਨਾ ਪੂਰਾ ਡਟ ਕੇ ਸਾਥ ਦਿੱਤਾ ਸੀ ਕਿਉਂਕਿ ਸਾਡੇ ਕੋਲ ਕੋਈ ਬਦਲ ਨਹੀਂ ਸੀ ਸਾਨੂੰ ਆਸ ਸੀ ਵੀ ਸ਼ਾਇਦ ਇਹ ਕੁਝ ਕਰਨਗੇ ਤਾਂ ਅਸੀਂ ਵੀ ਇਹੀ ਅਪੀਲ ਕਰਦੇ ਜਾਂ ਤਾਂ ਕਰੋ ਜੇ ਨਹੀਂ ਕਰਨਾ ਫਿਰ ਜੋ ਦੂਜਿਆਂ ਨੇ ਕਰਿਆ ਹੈ ਨਾ ਚਾਹ ਤਾਂ ਕੋਈ ਫਰਕ ਹੈ ਨਾ ਅਜੇ ਤੱਕ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹਾਂ ਅੱਜ ਤੱਕ ਤਾਂ ਦੇਖੋ ਕੁਝ ਤਾਂ ਥੋੜਾ ਬਹੁਤ 19 20 ਦਾ ਫਰਕ ਹੈਗਾ ਅਜੇ ਜਿਆਦਾ ਫਰਕ ਨਹੀਂ ਹੈਗਾ 19 20 ਤਾਂ ਹੀ ਕਹਿ ਸਕਦੇ ਕੋਈ ਜਿਆਦਾ ਫਰਕ ਨਹੀਂ ਹੈਗਾ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ